ਜੇਕਰ ਰੀਝ ਨਾਲ ਕੋਠੀ ਬਣਾਉਣੀ ਹੈ ਨਾ ਦੋਸਤੋ, ਚੰਗੇ ਜਿਹੇ ਪੈਸੇ ਲਾਉਣੇ ਨੇ, ਤਾਂ ਇਸ ਤਰ੍ਹਾਂ ਦਾ ਐਲੀਵੇਸ਼ਨ ਫਰੰਟ ਤੁਸੀਂ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣੀ ਕੋਠੀ ਬਣੀ ਹੋਈ ਹੈਗੀ। ਕੋਠੀ ਦਾ ਹਜੇ ਕੰਮ ਰਹਿੰਦਾ ਸੀ, ਨਹੀਂ ਆਪਾਂ ਤੁਹਾਡੇ ਲਈ ਪੂਰੀ ਵੀਡੀਓ ਪਾਉਂਦੇ। ਕੋਠੀ ਦੀ ਪੂਰੀ ਵੀਡੀਓ ਆਪਾਂ ਬਾਈ ਨਾਲ ਗੱਲਬਾਤ ਕਰਕੇ ਮਕਾਨ ਮਾਲਕ ਨਾਲ ਪਾਵਾਂਗੇ, ਪੂਰੀ ਜਾਣਕਾਰੀ ਵੀ ਲਵਾਂਗੇ ਇਸ ਕੋਠੀ ਬਾਰੇ ਤੇ ਕਿਹੜਾ ਕਿਹੜਾ ਮਟੀਰੀਅਲ ਕਿੱਥੋਂ ਲਿਆਂਦਾ, ਤੇ ਪੂਰੀ ਵੀਡੀਓ ਆਪਾਂ ਕੰਪਲੀਟ ਹੋਣ ਤੋਂ ਬਾਅਦ ਪਾਵਾਂਗੇ। ਕੰਮ ਰਹਿੰਦਾ ਸੀ ਇਸ ਕੋਠੀ ਦਾ ਹਜੇ। ਇੱਕ ਵਾਰ ਤੁਸੀਂ ਜਸਟ ਐਲੀਵੇਸ਼ਨ ਫਰੰਟ ਵੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ, ਜੋ ਕਿ ਇਹ ਕੋਠੀ 4000 ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਹੈ। 2500 ਸਕੁਅਰ ਫੁੱਟ ਨੀਚੇ ਬਣਿਆ ਹੋਇਆ ਇਸ ਕੋਠੀ ਦਾ ਤੇ 1500 ਸਕੁਅਰ ਫੁੱਟ ਉੱਪਰ ਬਣਿਆ ਹੋਇਆ ਦੋਸਤੋ। ਬਹੁਤ ਸੋਹਣਾ ਜੋ ਕਿ ਜ਼ਬਰਦਸਤ ਐਲੀਵੇਸ਼ਨ ਦਿੱਤਾ ਹੋਇਆ ਇਸ ਕੋਠੀ ਨੂੰ। ਕੰਮ ਕਾਫੀ ਰਹਿੰਦਾ ਸੀਗਾ, ਤਾਂ ਕਰਕੇ ਆਪਾਂ ਜਸਟ ਰੀਲ ਕੱਢੀ ਹੈ ਇਸ ਕੋਠੀ ਦੀ। ਐਲੀਵੇਸ਼ਨ ਫਰੰਟ ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋਗੇ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇਹ ਅੰਦਰ ਦਾ ਜੋ ਕਿ ਤੁਹਾਨੂੰ ਆਪਾਂ ਵਿਊ ਦਿਖਾ ਦਿੰਨੇ ਆਂਗੇ, ਆ ਵੇਖ ਸਕਦੇ ਹੋ ਤੁਸੀਂ। ਕਾਫੀ ਇੰਟੀਰੀਅਰ ਦਾ ਕੰਮ ਵੀ ਰਹਿੰਦਾ ਹੈਗਾ, ਟਾਈਲ ਵਗੈਰਾ ਦਾ ਵਰਕ ਹੋ ਚੁੱਕਿਆ ਹੈਗਾ। ਬਹੁਤ ਕਾਫੀ ਖੁੱਲੀ ਬਣੀ ਹੋਈ ਹੈ ਕੋਠੀ ਨੀਚੇ ਤੋਂ, ਜੋ ਕਿ ਗਰਾਊਂਡ ਫਲੋਰ ਹੈ ਤੇ ਉੱਪਰ ਦਾ। ਵੀਡੀਓ ਨੂੰ ਸ਼ੇਅਰ ਕਰਨਾ ਦੋਸਤੋ। ਧੰਨਵਾਦ ਜੀ।